ਕਈ ਵਾਰ ਨਾ ਲੋਕ ਕਹਿ ਦਿੰਦੇ ਆ ਵੀ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਕਿੱਦਾਂ ਨਿਰੰਕਾਰ ਹੋਏ? ਗੁਰੂ ਗ੍ਰੰਥ ਸਾਹਿਬ ਦਾ ਕੋਈ ਆਕਾਰ ਹੈਗਾ? ਗੁਰੂ ਨਿਰੰਕਾਰ ਦਾ ਕੋਈ ਆਕਾਰ ਹੈਗਾ? ਗੁਰੂ ਗ੍ਰੰਥ ਸਾਹਿਬ ਦੀ ਕੋਈ ਜੂਨ ਹੈਗੀ? ਜੂਨਾਂ ਤੋਂ ਰਹਿਤ ਅੰਮ੍ਰਿਤ ਚ ਆਉਂਦੇ ਆ? ਨਹੀਂ ਨਾ ਆਉਂਦੇ, ਉਧਰ ਨਿਰੰਕਾਰ ਨਹੀਂ ਆਉਂਦਾ। ਇਹ ਜੂਨਾਂ 'ਚ ਨਹੀਂ ਆਉਂਦਾ, ਨਿਰਭਉ ਆ, ਡਰਦਾ ਨਹੀਂ, ਜਿਹੜਾ ਮਰਜ਼ੀ ਹੁਕਮ ਲੈ ਲੇ। ਤੁਸੀਂ ਭਾਵੇਂ ਜੋ ਮਰਜ਼ੀ 10 ਪੈਸੇ ਚੜ੍ਹਾਓ ਨਾ ਚੜ੍ਹਾਓ, ਹੁਕਮ ਤੁਹਾਨੂੰ ਉਹ ਆਊ ਜੋ ਤੁਹਾਡੇ ਅੰਦਰ ਚੱਲ ਰਿਹਾ। ਇੱਥੇ ਸਾਰੇ ਬੈਠੀ ਨਾ ਸੰਗਤ, ਮੈਂ ਵਾਅਦੇ ਨਾਲ ਕਹਿਣਾ, ਕੋਈ ਸੋਚ ਕੇ ਆ ਜੇ, ਗੁਰੂ ਗ੍ਰੰਥ ਸਾਹਿਬ ਦੇ ਅਗਾੜੀ ਅਰਦਾਸ ਕਰੇ, ਤੁਹਾਨੂੰ ਉਹਦਾ ਜਵਾਬ ਮਿਲੇਗਾ। ਦੇਣਗੇ ਮੇਰੇ ਸਤਿਗੁਰੂ ਪੂਰੇ, ਲੈਂਦੇ ਹੀ ਨਹੀਂ ਅਸੀਂ। ਇੱਕ ਸਾਡੇ ਕੋਲ ਕੈਲੀਫੋਰਨੀਆ ਤੋਂ ਇੱਕ ਸਿੰਘ ਆ ਗਿਆ, ਕਹਿੰਦਾ ਅੰਮ੍ਰਿਤ ਤਾਂ ਛਕਦਾ ਜੇ ਗੁਰੂ ਗ੍ਰੰਥ ਸਾਹਿਬ ਮੇਰੀ ਗੱਲ ਦਾ ਜਵਾਬ ਦੇ ਦੇ। ਮੈਂ ਕਿਹਾ ਇਹ ਤੇ ਫਿਰ ਕਲਾਮਾਤ ਵਾਲੀ ਗੱਲ ਕਰ ਰਿਹਾ ਨਾ ਤੂੰ, ਪਰ ਇਹ ਪੂਰਾ ਹੀ ਦੇ ਦੂਗਾ ਜਵਾਬ। ਇਹ ਖਾਲਸਾ ਬੈਠਾ ਕੋਲ ਮੇਰੇ ਜਥੇਦਾਰ ਸਾਹਿਬ, ਵਿਆਹ ਦੇ ਵਿੱਚ ਆਇਆ ਸੀ, ਮੈਂ ਤੂੰ ਵਿਆਹ ਭੁਗਤਾ ਲਾ, ਅੱਜ ਹੀ ਕੇਸੀ ਇਸ਼ਨਾਨ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਲਵਾਂਗੇ, ਕਰਾਂਗੇ ਹੁਕਮਨਾਮਾ, ਤੂੰ ਮਨ ਚ ਧਾਰ ਕੇ ਆ ਜੀਂ, ਤੇਰੀ ਗੱਲ ਦਾ ਜਵਾਬ ਮਿਲੂ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨੀਂ, ਅੰਮ੍ਰਿਤ ਛਕੀਂ, ਨਹੀਂ ਤੇ ਨਾ। ਪੁੱਛੋ, ਹੁਣ ਉਹਨੇ ਮੁੰਡੇ ਨੇ ਅੰਮ੍ਰਿਤ ਵੀ ਛਕਿਆ, ਜਵਾਬ ਮਿਲਿਆ, ਵੈਰਾਗ ਚ ਆ ਕੇ ਰੋ ਕੇ ਚਰਨੀਂ ਡਿੱਗ ਪਿਆ। ਕਹਿੰਦਾ ਐਡਾ ਵੱਡਾ ਗੁਰੂ ਤੇ ਅਸੀਂ ਉਦਾਂ ਹੀ ਭੁੱਲੇ ਫਿਰਦੇ।
ਬੋਲੇ ਸੋ ਨਿਹਾਲ।